ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਮਹਿਲਾਂ ਚੌਂਕਾਂ ਤੋਂ, ਜੋ ਕਿ ਅੱਜ ਕਿਸਾਨਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਵੱਡੀ ਤਿਆਰੀ ਦੇ ਨਾਲ ਦਿੱਲੀ ਵੱਲ ਕੂਚ ਕਰਨ ਦੀਆਂ ਤਿਆਰੀਆਂ ਆਰੰਭੀਆਂ ਗਈਆਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਔਰ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚੋਂ ਅੱਜ ਮਹਿਲਾਂ ਚੌਂਕ ਪੁੱਜ ਚੁੱਕੀਆਂ ਨੇ। ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਸਾਰੀ ਜਾਣੀ ਮੰਡੀ ਭਰੀ ਖੜੀ ਹੈਗੀ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਾਣੀ ਆਗੂ ਸਾਡੇ ਨਾਲ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਰੀ ਮੰਡੀ ਜਾਣੀ ਮਹਿਲਾਂ ਚੌਂਕਾਂ ਦੀ ਦਾਣਾ ਮੰਡੀ ਟਰਾਲੀਆਂ ਦੇ ਨਾਲ ਫੁੱਲੋਂ ਨੱਕੋ ਨੱਕ ਭਰ ਚੁੱਕੀ ਹੈ। ਦਿੱਲੀ ਜਾਣ ਦੀਆਂ ਫੁੱਲ ਤਿਆਰੀਆਂ ਕਿਸਾਨਾਂ ਦੀਆਂ। ਤੁਹਾਨੂੰ ਤਸਵੀਰਾਂ ਵਿੱਚ ਦਿਖਾ ਰਿਹਾ ਟਰਾਲੀਆਂ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਤੁਸੀਂ ਦੇਖ ਰਹੇ ਹੋਵੋਗੇ ਸਿੱਧੀਆਂ ਤਸਵੀਰਾਂ, ਜੋ ਕਿ ਅਸੀਂ ਲਗਾਤਾਰ ਕਵਰੇਜ ਕਰ ਰਹੇ ਹਾਂਗੇ ਤੇ ਵੱਡੇ ਵੱਡੇ ਚੈਨਲ ਉਰੇ ਪਹੁੰਚੇ ਹੋਏ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜੋ ਕਿ ਵੱਡੇ ਪੱਧਰ ਤੇ ਉਰੇ ਪਹੁੰਚ ਚੁੱਕੇ ਨੇ। ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚ ਟਰਾਲੀਆਂ ਇੱਕ ਜਗ੍ਹਾ ਇਕੱਠੀਆਂ, ਜਾਣੀ ਇਹਨਾਂ ਨੇ ਖਨੌਰੀ ਬਾਰਡਰ ਕੂਚ ਕਰਨਾ ਹੈਗਾ। ਜਦੋਂ ਵੀ ਇਹਨਾਂ ਨੂੰ ਕੋਈ ਆਰਡਰ ਮਿਲਦਾ ਤਾਂ। ਬਾਕੀ ਸਮਾਂ ਸਵੇਰ ਦਾ ਵੀ ਦੱਸਿਆ ਜਾ ਰਿਹਾ ਵੀ ਸਵੇਰੇ 10 ਕੁ ਵਜੇ ਇੱਥੋਂ ਚੱਲਣਗੇ। ਬਾਕੀ ਰਾਤ ਨੂੰ ਵੀ ਕੁਝ ਵੀ ਨਹੀਂ ਕਹਿ ਸਕਦੇ ਵੀ ਕਦੋਂ ਵੀ ਚੱਲ ਸਕਦੇ ਨੇ। ਜਦੋਂ ਇਹਨਾਂ ਨੂੰ ਹੁਕਮ ਹੋ ਗਿਆ ਪ੍ਰਧਾਨ ਸਾਹਿਬ ਦਾ ਤਾਂ ਇਹ ਉਰੋਂ ਚੱਲ ਸਕਦੇ ਨੇ।
ਬਾਬਾ ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਏ ਵਰਗੇ ਪੜ੍ਹਦੇ ਆ, ਉਹ ਫਿਰ ਤੇ ਮੁਰਦਿਆਂ 'ਚ ਜਾਨ ਪੈ ਜਾਂਦੀ ਆ। ਗੁਰੂ ਪਾਤਸ਼ਾਹ ਵੱਲੋਂ ਵੀ ਜਿਹੜਾ ਕਿ ਸਾਰਿਆਂ ਬੰਦੇ ਦੇ ਵਿੱਚ ਪੈਦਾ ਹੋ ਜਾਂਦਾ, ਤਾਂ ਹੀ ਕਹਿੰਦੇ ਜੈਕਾਰੇ ਛੱਡਦੇ ਆ ਨਾ
ਚਲੋ ਲਵੇ ਖੜ ਜਾ, ਲਵੇ ਖੜ ਜਾ, ਲਵੇ ਖੜ ਜਾ। ਤੁਸੀਂ ਦੇਖ ਰਹੇ ਹੋ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜੋ ਕਿ ਕਿਸਾਨ ਸਾਡੇ ਨਾਲ ਨੇ ਤੇ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਪਹੁੰਚੇ ਨੇ। ਤੇ ਕਿੰਨੇ ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਹੋ ਜੀ ਤੁਸੀਂ ਨਾਲ?
ਅਸੀਂ ਸਾਲ ਭਰ ਦਾ ਲੈ ਕੇ ਆਏ ਪੂਰਾ।
ਠੀਕ ਹੈ ਜੀ।
ਪਿਛਲੇ ਗੇੜੇ ਵੀ ਸਾਲ ਭਰ ਦੀ ਲਿਆਂਦਾ ਸੀਗਾ, ਹੁਣ ਵੀ ਸਾਲ ਭਰ ਦਾ ਪੂਰਾ ਇੰਤਜ਼ਾਮ ਕਰਕੇ ਆਏ ਹਾਂ।
ਠੀਕ ਹੈ ਜੀ।
ਚੱਲਾਂਗੇ ਜੋਰਾਂ ਸ਼ੋਰਾਂ ਨਾਲ, ਕੋਈ ਗੱਲ ਨਹੀਂ ਘਬਰਾਉਣ ਦੀ, ਮੱਥਾ ਲਾਵਾਂਗੇ ਜਾ ਕੇ ਉਹਨਾਂ ਨਾਲ।
ਜਿਹੜੇ ਨਾਕੇ ਜਿਹੇ ਨੁਕੇ ਜਿਹੇ ਲਾਏ ਨੇ ਪੱਥਰ ਵਗੈਰਾ ਉਹ?
ਉਹ ਪੱਟ ਦਿਆਂਗੇ।
ਠੀਕ ਹੈ ਜੀ।
ਬੋਲੇ ਸਾਹਿਬ ਨਾਲ ਬੋਲਿਆ ਚੱਕਦੇ ਨਾਲ ਦੀ ਨਾਲ ਹੀ।
ਠੀਕ ਹੈ ਜੀ। ਯਾਨੀ ਇਹਨਾਂ ਦਾ ਕਹਿਣਾ ਵੀ ਅਸੀਂ ਜਿਹੜੇ ਵੀ ਉੱਥੇ ਬੈਰੀਕੇਡ ਵਗੈਰਾ ਖੱਟਰ ਸਰਕਾਰ ਨੇ ਲਗਾਏ ਨੇ, ਉਹ ਤਾਂ ਸਾਡੇ ਖੱਬੇ ਹੱਥ ਦਾ ਕੰਮ ਆ, ਯਾਨੀ ਅਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਢਹਿ ਢੇਰੀ ਕਰ ਦਾਂਗੇ। ਅਸੀਂ ਅੱਗੇ ਦਿੱਲੀ ਵੱਲ ਵਧਣਾ ਹੈਗਾ ਤੇ ਦਿੱਲੀ ਕੂਚ ਅਸੀਂ ਕਰਨਾ ਹੀ ਕਰਨਾ। ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਪਹੁੰਚੇ ਹੋਏ ਨੇ। ਤੁਸੀਂ ਦੇਖ ਰਹੇ ਹੋ ਬਹੁਤ ਵੱਡੇ ਵੱਡੇ ਚੈਨਲਾਂ ਵਾਲੇ ਇੱਥੇ ਪਹੁੰਚੇ ਹੋਏ ਨੇ। ਸਿੱਧੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂਗੇ ਮਹਿਲਾ ਚੌਂਕਾਂ ਤੋਂ, ਮਹਿਲਾ ਚੌਂਕਾਂ ਤੋਂ ਸਾਂਝੀਆਂ ਕਰ ਰਹੇ ਹਾਂ, ਜੋ ਕਿ ਚੈਨਲ ਵਾਲੇ ਵੀਰ ਵੀ ਇੱਥੇ ਪਹੁੰਚੇ ਹੋਏ ਨੇ। ਇਸ ਵਾਰ ਆਰ ਪਾਰ ਦੀ ਲੜਾਈ ਹੋਣ ਜਾ ਰਹੀ ਹੈ, ਦਿੱਲੀ ਤੇ ਪੰਜਾਬ ਦੀ ਆਰ ਪਾਰ ਦੀ ਲੜਾਈ। ਕਾਲੇ ਕਾਨੂੰਨ ਰੱਦ ਕਰੋ, ਸੰਯੁਕਤ ਕਿਸਾਨ ਮੋਰਚਾ। ਵੱਖੋ ਵੱਖ ਜ਼ਿਲ੍ਹਿਆਂ ਤੋਂ, ਯਾਨੀ ਉਰੇ ਬਠਿੰਡਾ, ਅੰਮ੍ਰਿਤਸਰ, ਹੋਰ ਯਾਨੀ ਅਲੱਗ-ਅਲੱਗ ਕਸਬਿਆਂ ਤੋਂ, ਸ਼ਹਿਰਾਂ ਤੋਂ, ਪਿੰਡਾਂ ਤੋਂ ਲੋਕ ਉਰੇ ਟਰਾਲੀਆਂ ਸਮੇਤ ਪੁੱਜ ਚੁੱਕੇ ਨੇ। ਤੁਹਾਨੂੰ ਦਿਖਾ ਰਹੇ ਜਿੱਥੋਂ ਤੱਕ ਨਿਗਾਹ ਜਾ ਰਹੀ ਹੈਗੀ।
ਬਹੁਤ ਦੂਰੋਂ ਦੂਰੋਂ ਪਿੰਡਾਂ ਚੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵਰਕਰਾਂ ਦੀਆਂ ਟਰਾਲੀਆਂ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਮਹਿਲਾ ਚੌਕ ਮੰਡੀ ਦੇ ਵਿੱਚੋਂ, ਜਿਹੜੀਆਂ ਭਾਰਤੀ ਕਿਸਾਨ ਯੂਨੀਅਨ ਸਿੱਧੂ ਦੇ ਵਰਕਰਾਂ ਦੀਆਂ ਟਰਾਲੀਆਂ ਨੇ। ਜਿੱਥੇ ਤੱਕ ਸਾਡੀ ਨਿਗਾਹ ਜਾਂਦੀ ਹੈ, ਦੂਰ ਦੂਰ ਤੱਕ ਟਰਾਲੀਆਂ ਖੜੀਆਂ ਨੇ। ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਜਿਹੜੀਆਂ ਇਹ ਟਰਾਲੀਆਂ ਨੇ ਦਿੱਲੀ ਦੀ ਹਿੱਕ ਦੇ ਉੱਤੇ ਨੱਚਣਗੀਆਂ, ਕਿਉਂਕਿ ਮੋਦੀ ਸਰਕਾਰ ਨੂੰ ਭੁਲੇਖਾ ਹੈ ਕਿ ਕਿਸਾਨਾਂ
ਹਾਂਜੀ, ਹਾਂਜੀ।
ਜਦੋਂ ਕੈਮਰਾ ਆਇਆ ਫੇਰ ਨਹੀਂ ਬੋਲਿਆ। ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੇ ਕਿਸਾਨ ਨੇ ਤੇਰੀ ਹਿੱਕ ਤੇ ਆ ਕੇ ਨੱਚਣਗੇ, ਮੋਦੀਆ, ਤੇਰੇ ਮਨ 'ਚ ਭੁਲੇਖਾ ਹੈ ਵੀ ਅਸੀਂ ਬੈਰੀਕੇਡ ਲਾ ਕੇ ਇਹਨਾਂ ਕਿਸਾਨਾਂ ਨੂੰ ਰੋਕ ਲਾਂਗੇ, ਪਰ ਇਹ ਤੇਰੇ ਬੈਰੀਕੇਡ ਇਹਨਾਂ ਕਿਸਾਨਾਂ ਨੂੰ ਰੋਕ ਨਹੀਂ ਸਕਦੇ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਨੇ। ਸਾਨੂੰ ਗੁੜ੍ਹਤੀ ਗੁਰੂ ਗੋਬਿੰਦ ਸਿੰਘ
ਦਸ਼ਮੇਸ਼ ਪਿਤਾ।
ਸਾਨੂੰ ਗੁੜ੍ਹਤੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਮਿਲੀ ਹੋਈ ਹੈ, ਕਿਉਂਕਿ ਅਸੀਂ ਸ਼ੁਰੂ ਤੋਂ ਯੁੱਧ ਕਰਦੇ ਆਏ ਹਾਂ। ਸਾਡਾ ਖੂਨ ਹਮੇਸ਼ਾ ਡੁੱਲ੍ਹਦਾ ਹੈ। ਇਸ ਲਈ ਅਸੀਂ ਮੋਦੀ ਨੂੰ ਦੱਸਣਾ ਚਾਹੁੰਦੇ ਹਾਂ, ਤੇਰੇ ਬੈਰੀ ਬੂਰੀਗੇਟ ਜੇ 5 ਮਿੰਟਾਂ 'ਚ ਖੇੜ ਕੇ ਦਿੱਲੀ ਦੇ ਬਾਰਡਰਾਂ ਤੇ ਜਾ ਕੇ ਤੇਰੀ ਹਿੱਕ ਤੇ ਨੱਚਾਂਗੇ।
ਤੁਸੀਂ ਦੇਖ ਰਹੇ ਹੋ ਪੰਜਾਬ ਤੇ ਦਿੱਲੀ ਦਾ ਜੰਗਨਾਮਾ ਸ਼ੁਰੂ ਹੋਣ ਜਾ ਰਿਹਾ। ਇਧਰੋਂ ਕਿਸਾਨ ਪੂਰੇ ਜ਼ੋਰ ਨਾਲ ਆਪਣੀ ਤਿਆਰੀ ਕਰ ਰਹੇ ਨੇ ਤੇ ਉਧਰ ਦਿੱਲੀ ਵਾਲੇ ਵੀ, ਜਾਣੀ ਹਰਿਆਣਾ ਸਰਕਾਰ, ਖੱਟਰ ਸਰਕਾਰ ਮੋਦੀ ਦੀਆਂ ਲਾਲਾਂ ਚੱਟ ਰਹੀ ਹੈ। ਜਾਣੀ ਕਹਿ ਸਕਦੇ ਹਾਂ ਵੀ ਬਾਰਡਰਾਂ ਤੇ ਉੱਪਰ ਜੋ ਬੈਰੀਕੇਡ ਵਗੈਰਾ ਕਿਸਾਨਾਂ ਦੇ ਲਈ ਲਗਾਏ ਗਏ ਨੇ, ਉਹ ਮੋਦੀ ਨੂੰ ਜਾਣੀ ਇਹ ਦਿਖਾਉਣ ਵਾਸਤੇ ਵੀ ਅਸੀਂ ਬਸ ਜਾਣੀ ਤੁਹਾਡੇ ਹੀ ਆ। ਜਾਣੀ ਮੋਦੀ ਦੀਆਂ ਲਾਲਾਂ ਚੱਟ ਰਿਹਾ ਖੱਟਰ। ਤੇ ਅੱਜ ਹਰਿਆਣੇ ਤੋਂ ਵੀ ਕਿਸਾਨ ਇੱਥੇ ਪਹੁੰਚੇ ਨੇਗੇ। ਉਹਨਾਂ ਦਾ ਕਹਿਣਾ ਵੀ ਅਸੀਂ ਆਪ ਮੂਹਰੇ ਹੋ ਕੇ ਲੜਾਂਗੇ ਤੇ ਅੱਗੇ ਰਸਤਾ ਸਾਫ਼ ਕਰਕੇ ਕਿਸਾਨਾਂ ਨੂੰ ਅਸੀਂ ਦੇਵਾਂਗੇ। ਜਾਣੀ ਪੰਜਾਬ ਦਾ ਕਿਸਾਨ ਵੀ ਸਾਡਾ ਵੱਡਾ ਭਰਾ ਤੇ ਅਸੀਂ ਆਪਣੇ ਵੱਡੇ ਭਰਾ ਨੂੰ ਖੁਦ ਲੈਣ ਵਾਸਤੇ ਪਹੁੰਚੇ ਹਾਂ। 100-150 ਕਿਸਾਨ ਉਰੇ ਪਹੁੰਚਿਆ ਹੋਇਆ, ਜੋ ਕਿ ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਮਹਿਲਾ ਚੌਂਕਾਂ ਤੋਂ। ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਟਰਾਲੀਆਂ ਪਹੁੰਚ ਰਹੀਆਂ ਨੇ ਤੇ ਕਦੋਂ ਵੀ ਇਹ ਕੂਚ ਕਰ ਸਕਦੇ ਨੇ ਦਿੱਲੀ ਵੱਲ, ਕਦੋਂ ਵੀ ਕੂਚ ਕੀਤਾ ਜਾ ਸਕਦਾ, ਰਾਤ ਨੂੰ ਜਾਂ ਸਵੇਰੇ। ਲੰਗਰ ਨੇੜੇ ਦੇ ਗੁਰੂ ਘਰਾਂ ਤੋਂ ਇੱਥੇ ਪਹੁੰਚ ਰਿਹਾ ਹੈਗਾ। ਲੰਗਰ ਜਾਣੀ ਨੇੜੇ ਦੇ ਗੁਰੂ ਘਰਾਂ ਤੋਂ ਇੱਥੇ ਪਹੁੰਚਣ ਲੱਗਿਆ ਹੋਇਆ, ਜਾਣੀ ਉਹਨਾਂ ਦਾ ਕਹਿਣਾ ਮਹਿਲਾ ਚੌਂਕ ਗੁਰੂ ਘਰ ਤੋਂ, ਗੁਰਦੁਆਰਾ ਸ੍ਰੀ ਮਹਿਲਾ ਚੌਂਕ ਗੁਰੂ ਘਰ ਤੋਂ ਉੱਥੇ ਲੰਗਰ ਪਹੁੰਚ ਰਿਹਾ ਹੈਗਾ। ਤੇ ਕੱਲ੍ਹ ਦੇ ਜਾਣੀ ਟਰੈਕਟਰ ਉਰੇ ਆ ਰਹੇ ਨੇ, ਟਰਾਲੀਆਂ, ਤੇ ਅੱਜ ਜਾਣੀ ਕੂਚ ਦੇ ਲਈ ਅੱਜ ਤਿਆਰ ਬਰ ਤਿਆਰ ਟਰਾਲੀਆਂ ਉਰੇ ਖੜੀਆਂ ਨੇ ਤੇ ਲੰਗਰ ਗੁਰੂ ਘਰਾਂ ਦੇ ਨੇੜੇ ਦੇ ਗੁਰੂ ਘਰ ਤੋਂ ਪਹੁੰਚ ਰਿਹਾ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਮਹਿਲਾ ਚੌਂਕ, ਜ਼ਿਲ੍ਹਾ ਸੰਗਰੂਰ, ਜਾਣੀ ਸੁਨਾਮ ਤੋਂ 8-10 ਕਿਲੋਮੀਟਰ ਦੀ ਦੂਰੀ ਤੇ ਇਹ ਜਾਣੀ ਇਹ ਮੋਰਚੇ ਨੂੰ ਜਾਣੀ ਉਰੇ ਕਾਫਲਾ ਬਣਾ ਕੇ ਉਰੇ ਚੱਲਣਾ ਇਹਨਾਂ ਨੇ। ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਮਹਿਲਾ ਚੌਂਕ ਤੋਂ।
ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਮਹਿਲਾ ਚੌਕ ਵੱਲੋਂ, ਜੋ ਕਿ ਕਿਸਾਨਾਂ ਦੀਆਂ ਟਰਾਲੀਆਂ ਹਲੇ ਬਹੁਤ ਸਾਰੀਆਂ ਮਗਰ ਆ ਰਹੀਆਂ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵਰਕਰ ਬਹੁਤ ਜਗ੍ਹਾ ਤੇ ਰੁਕੇ ਹੋਏ ਹਨ। ਤੁਸੀਂ ਦੇਖ ਸਕਦੇ ਹੋ ਮਹਿਲਾ ਚੌਕ ਦੇ ਪ੍ਰਧਾਨ ਬਿੱਟੂ ਸਿੰਘ ਵੱਲੋਂ ਜਿਹੜਾ ਲੰਗਰ ਦਾ ਪ੍ਰਬੰਧ ਕੀਤਾ ਗਿਆ, ਬਹੁਤ ਵੱਡੀ ਗਿਣਤੀ ਵਿੱਚ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ, ਕਿਉਂਕਿ ਉਹ ਇੱਕ ਇਹੋ ਜਿਹੇ ਵਰਕਰ ਹਨ ਜਿਹੜੇ ਅਣਥੱਕ ਵਰਕਰ ਨੇ, ਉਹ ਹਮੇਸ਼ਾ ਹੀ ਲੰਗਰ ਲਾਉਂਦੇ ਰਹਿੰਦੇ ਨੇ। ਉਹਨਾਂ ਨੇ ਬਹੁਤ ਵੱਡਾ ਪ੍ਰਬੰਧ ਕੀਤਾ ਹੋਇਆ। ਹਜ਼ਾਰਾਂ ਦੀ ਗਿਣਤੀ 'ਚ ਕਿਸਾਨ, ਹਜ਼ਾਰਾਂ ਦੀ ਗਿਣਤੀ 'ਚ ਟਰਾਲੀਆਂ ਮਹਿਲਾ ਚੌਂਕ ਪਹੁੰਚ ਰਹੀਆਂ ਨੇ ਅਤੇ ਬਹੁਤ ਸਾਰੀਆਂ ਟਰਾਲੀਆਂ ਮਗਰ ਰੁਕੀਆਂ ਹੋਈਆਂ ਨੇ, ਜਿਹੜੀਆਂ ਰਾਤੋਂ ਰਾਤ ਪਹੁੰਚ ਜਾਣਗੀਆਂ।
ਇਸ ਲਈ ਅਸੀਂ ਬੇਨਤੀ ਕਰਦੇ ਹਾਂ ਸਾਰੇ ਕਿਸਾਨਾਂ ਨੂੰ, ਨੌਜਵਾਨਾਂ ਨੂੰ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਮਹਿਲਾਂ ਚੌਂਕ ਪਹੁੰਚੋ ਭਰਾਵੋ। ਜਿਹੜਾ ਇਹ ਕਿਸਾਨੀ ਸੰਘਰਸ਼ ਹੈ, ਇਹ ਇਕੱਲਾ ਕਿਸਾਨਾਂ ਦਾ ਨਹੀਂ, ਮਜ਼ਦੂਰਾਂ ਦਾ ਵੀ ਹੈ, ਸਾਰੇ ਕਿਸਾਨ ਭਰਾਵਾਂ ਦਾ ਹੈ। ਵੱਧ ਤੋਂ ਵੱਧ ਗਿਣਤੀ ਵਿੱਚ ਮਹਿਲਾਂ ਚੌਂਕ ਪਹੁੰਚੋ ਭਰਾਵੋ। ਸਾਰਿਆਂ ਨੂੰ ਇਹੀ ਅਪੀਲ ਹੈ, ਕਿਉਂਕਿ ਜਿਹੜਾ ਇਹ ਮੋਦੀ ਹੈ, ਮੋਦੀ ਦੀ ਧੌਣ ਚੋਂ ਕੀਲਾ ਦਿੱਲੀ ਜਾ ਕੇ ਕੱਢਣਾ ਪਊਗਾ। ਪਹਿਲਾਂ ਤਾਂ ਅਸੀਂ ਉੱਠ ਆਏ ਸੀਗੇ, ਕਿਉਂਕਿ ਸਾਡੇ ਗੁਰੂ ਨਾਨਕ ਦੇਵ ਦੇ ਜਨਮ ਦਿਨ ਤੇ ਇਹਨੇ ਕਾਨੂੰਨ ਵਾਪਸ ਲਏ ਸੀ। ਪਰ ਅਸੀਂ ਹੁਣ ਮੋਦੀ ਨੂੰ ਦੱਸਣਾ ਚਾਹੁੰਦੇ ਹਾਂ, ਇਹਦੀ ਧੌਣ ਚੋਂ ਕੀਲਾ ਕੱਢਣਾ ਚਾਹੁੰਦੇ ਹਾਂ, ਕਿਉਂਕਿ ਅਸੀਂ ਹੁਣ ਉਦੋਂ ਹੀ ਉੱਠਾਂਗੇ ਜਦੋਂ ਲਿਖਤੀ ਰੂਪ 'ਚ ਸਾਰੇ ਕਾਨੂੰਨ ਵਾਪਸ ਲਏ ਜਾਣਗੇ।
ਜੁੜੇ ਰਹੋ ਨਿਰਵੈਰ ਖਾਲਸਾ ਪੇਜ ਨਾਲ। ਨਵੇਂ ਤੇ ਤਾਜ਼ਾ ਅਪਡੇਟ ਦੇ ਲਈ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।